ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਤੁਹਾਨੂੰ ਅੱਗੇ ਬੁੱਲਾਂ ਦਾ ਕੰਪੈਰੀਜ਼ਨ ਕਰਕੇ ਦੱਸਦੇ ਹੁੰਦੇ ਆ, ਉਸੇ ਤਰ੍ਹਾਂ ਆਪਾਂ WWS ਦੇ ਦੋ ਬੁੱਲ ਲਏ ਆ। ਟੌਪ ਦੇ 2 ਬੁੱਲ ਹੋਣਗੇ, ਜਿਨ੍ਹਾਂ ਦਾ ਪ੍ਰਾਈਸ ਹੈਗਾ ਜੀ 8800 ਰੁਪਈਆ ਇੱਕ ਬੁੱਲ ਦਾ ਸੀਮਨ ਦਾ ਪ੍ਰਾਈਸ ਹੈਗਾ ਤੇ ਦੂਸਰੇ ਦਾ ਹੈਗਾ ਜੀ 8500 ਰੁਪਈਆ, ਠੀਕ ਆ ਜੀ। ਇਹਨਾਂ ਦੋਨਾਂ ਬੁੱਲਾਂ ਦਾ ਆਪਾਂ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਕਿ ਇਹਨਾਂ ਦੋਨਾਂ ਦੇ ਅੰਕੜੇ ਇੱਕ ਦੂਜੇ ਨਾਲ ਕਿੰਨੇ ਕੁ ਡਿਫਰੈਂਟ ਆ, ਤੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਹ ਜੋ ਬੁੱਲ ਆ, ਇਹਨਾਂ ਦਾ ਆਪਾਂ ਜੇ 30 ਲੀਟਰ ਵਾਲੀ ਗਾਂ ਦੇ ਸੀਮਨ ਭਰਾਉਂਦੇ ਆ ਤਾਂ ਅੱਗੇ ਜਾ ਕੇ ਉਹ ਫਸਟ ਲੈਕਟੇਸ਼ਨ ਤੇ ਉਹਦੀ ਆਪਾਂ ਨੂੰ ਵੱਛੀ ਮਿਲੂਗੀ, ਉਹ ਆਪਾਂ ਨੂੰ ਕਿੰਨਾ ਮਿਲਕ ਦੇ ਸਕਦੀ ਆ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਇਹ ਦੋ ਬੁੱਲ ਲਏ ਆ ਜੀ ਆਪਾਂ WWS ਦੇ, ਜਿਸ ਦਾ ਕਿ ਨਾਂ ਹੈਗਾ ਹਾਈ ਹੋਮ ਤੇ ਦੂਸਰਾ ਹੈਗਾ ਜੀ ਮਿਲਕੀ। ਜਿਹੜਾ ਹਾਈ ਹੋਮ ਇਸ ਦਾ ਹੈਗਾ ਪ੍ਰਾਈਸ 8800 ਰੁਪਈਆ ਇੱਕ ਸੀਮਨ ਦਾ, ਤੇ ਜਿਹੜਾ ਹੈਗਾ ਮਿਲਕੀ ਇਸ ਦਾ ਹੈਗਾ ਜੀ 8500 ਰੁਪਈਆ। ਸੋ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਆ, ਆਪਾਂ ਬਾਹਲੇ ਡਿਟੇਲ ਦੇ ਵਿੱਚ ਅੰਕੜਿਆਂ ਦੇ ਨਹੀਂ ਨਿਰੀਖਣ ਕਰਨਾ, ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ, ਲੈਫਟ ਤੇ ਹਾਈ ਹੋਮ ਆ, ਰਾਈਟ ਸਾਈਡ ਤੇ ਹੈਗਾ ਮਿਲਕੀ। ਸੋ ਇਹਨਾਂ ਦਾ ਤੁਸੀਂ ਮਿਲਕ ਦੇਖ ਲਓ ਪਹਿਲਾਂ, ਬੀਟਾ ਕੈਜ਼ਨ A1 A1 A2 ਆ ਹਾਈ ਹੋਮ ਦਾ, ਤੇ ਮਿਲਕੀ ਦਾ ਹੈਗਾ A2 A2, ਕਾਪਾ ਕੈਜ਼ਨ AB ਆ ਤੇ ਇਸ ਦਾ ਹੈਗਾ BB high home ਦਾ। ਇਹ ਦੋਨਾਂ ਦਾ ਡਿਫਰੈਂਟ ਆਪਸ ਵਿੱਚ। ਸੋ ਜਿਸ ਤਰ੍ਹਾਂ ਤੁਸੀਂ ਦੇਖਦੇ, ਇਹ ਹਾਈ ਹੋਮ ਦੀ ਮਾਂ ਦਾ ਮਿਲਕ ਰਿਕਾਰਡ ਹੈਗਾ ਜੀ 13,177 ਲੀਟਰ, ਤੇ ਜੋ ਹੈਗਾ ਇਹ ਮਿਲਕੀ, ਇਸ ਦੀ ਮਾਂ ਦਾ ਇਹਨਾਂ ਨੇ ਰਿਕਾਰਡ ਨਹੀਂ ਲਿਖਿਆ ਹੋਇਆ ਹੈਗਾ। ਸੋ ਜੇ ਆਪਾਂ ਦੇਖੀਏ, ਡਾਟਰਸ ਜੋ ਅੱਗੇ ਪਰਫਾਰਮੈਂਸ ਕਰ ਰਹੀਆਂ ਨੇ, ਹਾਈ ਹੋਮ ਦਾ ਹੈਗਾ ਜੀ 11,796 ਲੀਟਰ ਤੇ ਮਿਲਕੀ ਦਾ ਹੈਗਾ ਵਾ 11,735। ਸੋ ਇਹ ਤਕਰੀਬਨ ਸੇਮ ਹੀ ਆ, ਕੋਈ ਜ਼ਿਆਦਾ ਡਿਫਰੈਂਟ ਨਹੀਂਗਾ। ਤੇ ਫੈਟ ਪਰਸੈਂਟੇਜ ਵੀ ਜੀ 4.50 ਹਾਈ ਹੋਮ ਦੀ ਹੈ ਤੇ 4.60 ਹੈਗੀ ਮਿਲਕੀ ਦੀ। ਇਹ ਤਕਰੀਬਨ ਸੇਮ ਹੀ ਆ, 11,796 ਤੇ 11,735 ਅੱਗੇ ਡਾਟਰਸ ਇਹਨਾਂ ਦਾ ਮਿਲਕ ਦੇ ਰਹੀਆਂ ਨੇ। ਜੇ ਆਪਾਂ TPI ਦੀ ਗੱਲ ਕਰੀਏ, ਲੈਫਟ ਤੇ ਹਾਈ ਹੋਮ ਦਾ TPI ਹੈ ਜੋ ਹੈਗਾ ਜੀ 2925, ਠੀਕ ਆ ਜੀ, ਤੇ ਰਾਈਟ ਸਾਈਡ ਹੈਗਾ ਵਾ ਮਿਲਕੀ, ਜਿਸ ਦਾ ਹੈਗਾ ਵਾ 3071। ਸੋ ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਨੈਟ ਮੈਰਿਟ, ਚੀਜ਼ ਮੈਰਿਟ ਸੀਗਾ ਜੀ। ਇਹ ਅੱਗੇ ਪ੍ਰੋਫਿਟ ਹੁੰਦਾ ਵੀ ਕਿੰਨਾ ਨੈਟ ਮੈਰਿਟ ਵਿੱਚ ਆਪਾਂ ਨੂੰ ਕਿੰਨਾ ਡਾਲਰ ਦਾ ਪ੍ਰੋਫਿਟ ਕਰਕੇ ਦੇ ਸਕਦੇ ਹਾਂ ਵੱਛੀਆਂ ਜਾਂ ਚੀਜ਼ ਮੈਰਿਟ ਵਿੱਚ। ਇਸ ਵਿੱਚ ਵੀ ਤੁਸੀਂ ਦੇਖ ਸਕਦੇ ਆ, ਮਿਲਕੀ ਦਾ ਜੋ ਹੈਗਾ ਅੰਕੜਾ ਜ਼ਿਆਦਾ ਵਾ। ਜਿਸ ਤਰ੍ਹਾਂ ਚੀਜ਼ ਮੈਰਿਟ, ਜਿਵੇਂ ਵਧੀਆ ਦੁੱਧ ਤੋਂ ਪਨੀਰ ਬਣ ਸਕਦਾ ਇਹਦੇ ਮਿਲਕੀ ਬੁੱਲ ਦਾ। ਸੋ ਫੀਡ ਐਫੀਸ਼ੀਐਂਸੀ ਵਿੱਚ ਜੇ ਦੇਖੀਏ ਤਾਂ ਜਿਹੜਾ ਮਿਲਕੀ ਬੁੱਲ ਆ, ਉਹ ਫੀਡ ਜ਼ਿਆਦਾ ਸੇਵਡ ਕਰ ਰਿਹਾ, ਮਤਲਬ ਕਿ ਘੱਟ ਫੀਡ ਲੈ ਕੇ ਵਧੇਰੇ ਦੁੱਧ ਦੇ ਰਿਹਾ ਵਾ। ਤੇ ਜੇ ਆਪਾਂ ਹਾਈ ਹੋਮ ਦੀ ਗੱਲ ਕਰੀਏ, ਇਸ ਵਿੱਚ ਤੁਸੀਂ ਦੇਖ ਸਕਦੇ ਫੀਡ ਹੈਗੀ ਆ -45, ਠੀਕ ਆ ਜੀ। ਸੋ ਇਸ ਤਰ੍ਹਾਂ ਮਤਲਬ ਕਿ ਇਹ ਫੀਡ ਘੱਟ ਸੇਵਡ ਕਰ ਰਿਹਾ ਵਾ ਹਾਈ ਹੋਮ ਮਿਲਕੀ ਦੇ ਮੁਕਾਬਲੇ। ਇਸ ਤੋਂ ਅੱਗੇ ਜੇ ਦੇਖੀਏ, PTA milk ਹੈਗਾ ਜੀ ਹਾਈ ਹੋਮ ਦਾ 233 LBS ਤੇ ਜੋ ਹੈਗਾ ਮਿਲਕੀ ਇਸ ਦਾ ਹੈਗਾ 1208 LBS। ਕਾਫੀ ਜ਼ਿਆਦਾ PTA ਅੱਗੇ ਆਪਾਂ ਨੂੰ ਪ੍ਰੋਡਿਊਸ ਕਰਕੇ ਦੇ ਰਿਹਾ ਮਿਲਕੀ ਬੁੱਲ। ਤੇ PTA protein ਵਿੱਚ ਵੀ 25 LBS ਹੀ ਆ ਇਹ, ਤੇ ਮਿਲਕੀ ਹੈਗਾ ਵਾ 47, ਠੀਕ ਆ ਜੀ। ਸੋ ਇਹ 92% ਆ ਇਹਦੇ ਹਾਈ ਹੋਮ ਦੇ ਅੰਕੜੇ ਤੇ 99% ਹੈਗੇ ਆ ਇਹਨਾਂ ਦੇ ਮਿਲਕੀ ਬੁੱਲ ਦੇ ਅੰਕੜੇ, ਠੀਕ ਆ ਜੀ।
ਤੇ ਜੇ ਆਪਾਂ DPR ਜਾਂ ਫਰਟੀਲਿਟੀ ਇੰਡੈਕਸ ਦੀ ਗੱਲ ਕਰੀਏ, ਜੋ ਕਿ ਹੈਗਾ ਵਾ ਹਾਈ ਓਹਮ ਦਾ DPR ਹੈਗਾ -0.8 ਤੇ ਜੋ ਹੈਗਾ ਮਿਲਕੀ ਇਸ ਦਾ ਹੈਗਾ -2.5। ਇਸ ਵਿੱਚ ਮਿਲਕੀ ਦਾ ਕਾਫੀ ਜ਼ਿਆਦਾ ਮਾਈਨਸ ਵਿੱਚ ਆ ਰਿਹਾ DPR। ਜੇ HCR ਦੇਖੀਏ ਤਾਂ ਦੋਨੇ ਦਾ ਸੇਮ ਹੈ, 0.9 0.9 ਪਲੱਸ ਵਿੱਚ। CCR ਵੀ ਹਾਈ ਓਹਮ ਦਾ ਕਾਫੀ ਜ਼ਿਆਦਾ ਮਾਈਨਸ ਵਿੱਚ ਆ ਰਿਹਾ, -1.4 ਤੇ ਮਿਲਕੀ ਦਾ ਹੈਗਾ ਵਾ -0.3, ਠੀਕ ਆ ਜੀ। ਜੇ ਆਪਾਂ ਸਾਇਰ ਦੇ ਉਹ ਦੇਖੀਏ ਸਪਰਮ ਦਾ ਸਕੋਰ, ਉਹ ਹੈਗਾ ਹਾਈ ਓਹਮ ਦਾ 2.5 ਤੇ ਮਿਲਕੀ ਦਾ -1.4 ਆ ਰਿਹਾ ਵਾ, ਜੋ ਇਸ ਦਾ ਸਪਰਮ ਦਾ ਸਕੋਰ ਆਪਾਂ ਕਹਿ ਸਕਦੇ ਹਾਂ, ਸਾਇਰ ਕਾਲਵਿੰਗ ਸਕੋਰ ਹੁੰਦਾ, ਠੀਕ ਆ ਜੀ। ਸੋ ਇਸ ਦਾ ਮਿਲਕੀ ਦਾ ਕਾਫੀ ਜ਼ਿਆਦਾ ਮਾਈਨਸ ਵਿੱਚ ਆ ਰਿਹਾ, -1.4। ਜੇ ਆਪਾਂ ਇਸ ਤੋਂ ਅੱਗੇ ਸਾਇਰ ਕਾਲਵਿੰਗ ਏਜ ਦੇਖੀਏ ਤਾਂ ਤਕਰੀਬਨ ਦੋਨਾਂ ਦਾ ਸੇਮ ਆ, 1.7 1.5। ਡਾਟਰ ਕਾਲਵਿੰਗ ਏਜ ਵੀ ਸੇਮ ਆ, ਸਾਇਰ ਸਟਿਲ ਬਰਥ ਵੀ ਦੋਨਾਂ ਦਾ ਤਕਰੀਬਨ ਸੇਮ ਆ। ਤੇ ਪ੍ਰੋਡਕਟਿਵ ਲਾਈਫ ਵਿੱਚ ਕਾਫੀ ਜ਼ਿਆਦਾ ਅੰਤਰ ਦੇਖਣ ਨੂੰ ਮਿਲ ਰਿਹਾ। ਹਾਈ ਓਹਮ ਦਾ -0.1 ਆ ਤੇ ਜੋ ਹੈਗਾ ਮਿਲਕੀ ਇਸ ਦਾ ਹੈਗਾ 2.9, ਠੀਕ ਆ ਜੀ। ਸੋ ਮਿਲਕਿੰਗ ਸਪੀਡ ਵੀ ਤਕਰੀਬਨ ਸੇਮ ਹੀ ਆ, ਹਾਈ ਓਹਮ 66.72 ਆ ਤੇ ਮਿਲਕੀ ਹੈਗੀ 7.05। ਸੋਮੈਟਿਕ ਸੈੱਲ ਸਕੋਰ 2.93 ਆ ਤੇ ਇਸ ਦਾ ਹੈਗਾ ਵਾ 3.00 ਪੂਰਾ ਮਿਲਕੀ ਦਾ, ਠੀਕ ਆ ਜੀ। ਇਸ ਤੋਂ ਅੱਗੇ ਤੁਸੀਂ ਲਿਨਰ ਚਾਰਟ ਵੀ ਦੇਖ ਸਕਦੇ ਹੋ ਦੋਨਾਂ ਬੁੱਲਾਂ ਦਾ। ਸੋ ਹਾਈ ਓਹਮ ਦਾ ਜ਼ਿਆਦਾ ਪੋਜ਼ੀਟਿਵ ਵਿੱਚ ਜਾ ਰਿਹਾ ਵਾ ਤੇ ਜੋ ਹੈਗਾ ਮਿਲਕੀ ਇਸ ਦਾ ਨੈਗੇਟਿਵ ਵਿੱਚ ਜਾ ਰਿਹਾ ਥੋੜ੍ਹਾ ਜਿਹਾ, ਕਿਉਂਕਿ ਜੋ ਹਾਈ ਓਹਮ ਦੀਆਂ ਵੱਛੀਆਂ ਉਹ ਜ਼ਿਆਦਾ ਕੱਦ ਕਾਠ, ਭਾਰੇ ਵਜਨ ਵਾਲੀਆਂ, ਸਟਰਕਚਰ ਉਹਦਾ ਕਾਫੀ ਜ਼ਿਆਦਾ ਭਾਰਾ ਹੋ ਸਕਦਾ। ਉਸੇ ਤਰ੍ਹਾਂ ਜੇ ਆਪਾਂ ਹਾਈ ਓਹਮ ਦਾ ਸਟਰਕਚਰ ਦੇਖੀਏ ਤਾਂ ਛੋਟੇ ਕੱਦ ਕਾਠ ਦੀਆਂ ਵੱਛੀਆਂ ਮਿਲ ਸਕਦੀਆਂ ਆਪਾਂ ਨੂੰ ਦੇਖਣ ਨੂੰ। ਪੈਰਾਂ ਦਾ ਸਕੋਰ ਤੇ ਲੇਵੇ ਦਾ ਸਕੋਰ ਵਿੱਚੋਂ ਹਾਈ ਓਹਮ ਅੱਗੇ ਚੰਗਾ ਆ ਰਿਹਾ ਵਾ। ਸੋ ਉੱਥੇ ਹੀ ਦੇਖੀਏ ਮਿਲਕੀ ਦਾ ਥੋੜ੍ਹਾ ਕੁ ਸਕੋਰ ਇਹ ਨੈਗੇਟਿਵ ਵਿੱਚ ਆ ਰਿਹਾ ਵਾ, ਠੀਕ ਆ ਜੀ। ਹੁਣ ਜੇ ਆਪਾਂ ਇਸ ਤੋਂ ਅੱਗੇ ਗੱਲ ਕਰੀਏ ਵੀ ਆਪਾਂ ਨੂੰ ਕਿੰਨਾ ਇਹ ਮਿਲਕ ਦੇ ਸਕਦੀਆਂ ਵਾ ਜੇ ਆਪਾਂ 30 ਲੀਟਰ ਵਾਲੀ ਗਾਂ ਦੇ ਸੀਮਨ ਭਰਾਉਂਦੇ ਆ ਇਹਨਾਂ ਦਾ, ਠੀਕ ਆ ਜੀ। ਸੋ ਸਭ ਤੋਂ ਪਹਿਲਾਂ ਤੁਸੀਂ ਆਪਾਂ ਦਿਖਾਉਂਦੇ ਤੁਹਾਨੂੰ ਹਾਈ ਓਹਮ ਦੇ ਡਾਟਰ, ਜੇ ਆਪਾਂ 30 ਲੀਟਰ ਵਾਲੀ ਗਾਂ ਦੇ ਸੀਮਨ ਭਰਾਉਂਦੇ, ਪਹਿਲੀ ਲੈਕਟੇਸ਼ਨ ਤੇ ਕਿੰਨਾ ਮਿਲਕ ਦੇ ਸਕਦੀ ਆ। ਸਭ ਤੋਂ ਪਹਿਲਾਂ ਆਪਾਂ 30 ਲੀਟਰ ਵਾਲੀ ਗਾਂ ਲਈ ਦੇਖੋ ਤੁਸੀਂ, ਜਿਸ ਤਰ੍ਹਾਂ ਨੰਬਰ 2 ਤੇ ਦੇਖ ਸਕਦੇ ਹਾਂ ਹਾਈ ਓਹਮ ਬੁੱਲ PTA, ਜੋ ਕਿ ਹੈਗਾ 233 LBS, ਜੋ ਕਿ ਆਪਾਂ 2.2 ਨਾਲ ਡਿਵਾਈਡ ਕਰਕੇ 105 ਕਿਲੋ ਹੋ ਗਿਆ, ਠੀਕ ਹੈ ਜੀ। ਪੂਰੇ 305 ਦਿਨਾਂ ਦਾ 11,796 ਵਿੱਚ ਆਪਾਂ 105 ਜੋੜ ਦੇਣਾ, ਜੋ ਕਿ ਹੋ ਗਿਆ 11,901। ਮਤਲਬ ਕਿ ਇੱਕ ਦਿਨ ਦੀ ਆਪਾਂ ਨੂੰ ਔਸਤ ਮਿਲ ਰਹੀ ਹੈ 39.02 kg, ਠੀਕ ਆ ਜੀ। ਹੁਣ ਇਹ ਅੱਧਾ ਹੀ ਅੱਗੇ ਪਾਸ ਹੋਣਾ ਵਾ। 39.02 ਨੂੰ ਆਪਾਂ ਡਿਵਾਈਡ ਕਰਨਾ 2 ਤੇ, ਜੋ ਕਿ ਆ ਰਿਹਾ 19.51 ਲੀਟਰ। ਜੇ ਹੁਣ ਆਪਾਂ 30 ਲੀਟਰ ਵਾਲੀ ਮਿਲਕ ਤੇ ਧਰਾਉਂਦੇ ਆ ਤਾਂ ਤੁਸੀਂ ਦੇਖ ਸਕਦੇ ਆ 30 ਪਲੱਸ 39.02, ਜੋ ਕਿ ਆਪਾਂ ਨੂੰ ਪਿੱਛੋਂ ਮਾਂ ਤੋਂ ਆ ਰਿਹਾ ਵਾ, ਤੇ ਡਿਵਾਈਡ 2, ਜੋ ਕਿ ਆਪਾਂ ਨੂੰ 34.51 ਲੀਟਰ, 34.5 ਲੀਟਰ ਤੇ ਆਪਾਂ ਨੂੰ 30 ਲੀਟਰ ਵਾਲੀ ਗਾਂ ਦੇ ਜੇ ਆਪਾਂ ਸੀਮਨ ਭਰਾਉਂਦੇ ਹਾਈ ਓਹਮ ਦਾ, ਪਹਿਲੀ ਲੈਕਟੇਸ਼ਨ ਤੇ ਉਸਦੀ ਜੋ ਵੱਛੀ ਆਊਗੀ ਆਪਾਂ ਨੂੰ 34.5 ਲੀਟਰ ਤੇ ਜਾ ਸਕਦੀ ਆ। ਉਸ ਤੋਂ ਜਿਵੇਂ ਦੂਸਰਾ ਸੂਆ, ਤੀਸਰਾ ਸੂਆ, ਉਵੇਂ ਉਵੇਂ ਉਹ ਅੱਗੇ ਦੁੱਧ ਵੱਧਦੀ ਜਾਊਗੀ, ਠੀਕ ਆ ਜੀ।
ਹੁਣ ਜੇ ਆਪਾਂ ਇਸ ਤੋਂ ਅੱਗੇ ਮਿਲਕੀ ਦੀ ਗੱਲ ਕਰੀਏ, ਮਿਲਕੀ ਬੋਲ ਦੀ ਡਾਟਰ ਦੀ, ਤਾਂ ਇਸ ਦਾ PTA ਹੈਗਾ ਜੀ 1208 LBS, ਜੋ ਕਿ 549 kg ਹੋ ਗਿਆ। 11,735 ਵਿੱਚ 549 ਆਪਾਂ ਜੋੜਿਆ, 12,284 ਹੋ ਗਿਆ kg। ਇੱਕ ਦਿਨ ਦੀ ਔਸਤ ਹੋ ਗਈ 40.27। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਅੱਧਾ ਹੀ ਪਾਸ ਹੋਣਾ ਅੱਗੇ, 40.27 ਨੂੰ 2 ਦੇ ਡਿਵਾਈਡ ਕੀਤਾ, 20 ਕਿਲੋ 135 ਗ੍ਰਾਮ ਹੋ ਗਿਆ। ਜਿਸ ਤਰ੍ਹਾਂ 30 ਪਲੱਸ 40.27 ਡਿਵਾਈਡ 2, 35.135 ਲੀਟਰ ਇੱਕ ਦਿਨ ਦੀ ਔਸਤ ਆ ਸਕਦੀ ਆ ਮਿਲਕੀ ਬਾਲ ਦੀ ਡਾਟਰ ਦੇ ਜੇ ਆਪਾਂ ਸੀਮਨ ਭਰਾਉਂਦੇ ਆ, ਠੀਕ ਹੈ ਜੀ, ਪਹਿਲੀ ਲੈਕਟੇਸ਼ਨ ਤੇ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।